ਅੱਜ 29 ਦਸੰਬਰ 2025 ਦੀ ਵੀਡੀਓ ਬਣਾ ਰਹੇ ਹਾਂ, ਲਾਸਟ ਹੀ ਦਿਨ ਆ ਭਰਾਵੋ। ਅੱਜ ਮੇਰੇ ਵੱਡੇ ਭਰਾ ਬਾਈ ਬਿੰਦਰ ਅੱਜ ਬਾਈ ਵਰਗੇ ਨੂੰ ਟਰੈਕਟਰ ਦੀ ਡਿਲੀਵਰੀ ਦੇ ਰਿਹਾ, 2022 ਮਾਡਲ। ਸੁਖਮੰਦਰ ਸਿੰਘ ਬਾਈ ਦਾ ਨਾਮ ਆ, ਨਾਲ ਛੋਟਾ ਭਰਾ ਸਾਡਾ ਰੂਪ, ਪਿੰਡ ਨਾਲ ਹੀ ਕਸੋਖਾਨਾ ਪਿੰਡ ਆ ਸਾਡੇ, ਨਾਲ ਰੂਪ ਖੜਾ ਗਾ ਤੇ ਨਾਲ ਬਾਈ ਦਾ ਛੋਟਾ ਭਰਾ। ਤੁਹਾਡਾ ਨਾਂ ਕੀ ਹੈ ਬਾਈ? ਸਿਕੰਦਰ ਸਿੰਘ। ਤੇਰਾ ਨਾਂ ਛੋਟੇ? ਹਰਜੋਤ ਸਿੰਘ। ਇਹ ਭਤੀਜਾ ਤੇਰਾ? ਹਰਜੋਤ ਸਿੰਘ। ਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਆਏ ਆ ਪਿੰਡ ਫੁੱਲੋ ਮਿੱਠੀ ਤੋਂ। ਬਿੰਦਰ ਬਾਈ ਦੇ ਨਾਨਕੇ ਨੇ ਉੱਥੇ, ਮੈਂ ਚੱਲ ਬਿੰਦਰ ਤੋਂ ਚਾਬੀ ਦਵਾ ਦਿੰਦੇ। ਅੱਜ ਇਹਨਾਂ ਨੂੰ swaraj855 2022 ਲਿਆ ਨਾ? ਪਹਿਲਾਂ ਕਿਹੜਾ ਲਿਆ ਸੀ? 20। ਪਹਿਲਾਂ ਇਹਨਾਂ ਨੇ 20 ਦਾ ਸੌਦਾ ਕਰਿਆ ਸੀਗਾ ਬਾਈ ਕਹਿੰਦੇ, ਉਦੋਂ ਬਾਅਦ ਕਹਿੰਦੇ ਅਸੀਂ 3 ਸਪੀਡ ਟਰੈਕਟਰ ਲੈਣਾਗਾ ਤੇ ਅੱਜ ਇਹਨਾਂ ਨੂੰ swaraj855 2022 ਮਾਡਲ ਟਰੈਕਟਰ 3 ਸਪੀਡ ਦਿੱਤਾਗਾ। ਇਹ ਬਾਈਆਂ ਨਾਲ ਉਹਦੇ ਵੀਡੀਓ ਪਾਈ ਸੀ, ਇਹਨਾਂ ਤੋਂ ਹੀ 2004 ਮਾਡਲ ਟਰੈਕਟਰ ਕੱਟਿਆਗਾ। ਬਹੁਤ ਬਹੁਤ ਵਧਾਈਆਂ ਬਾਈ ਸਾਡੇ ਬੰਨਿਓ, ਵੜੈਚ ਟਰੈਕਟਰ ਬੰਨਿਓ ਤੁਹਾਨੂੰ, ਤੇ ਤੁਸੀਂ ਵੀ ਜਰੂਰ ਵਧਾਈਆਂ ਦਿਓ ਕਮੈਂਟਾਂ 'ਚ ਬਾਈ ਵਰਗਿਆਂ ਨੂੰ। ਅੱਜ swaraj855 ਲੈ ਕੇ ਚੱਲੇ ਨੇ, ਇਹ 2022 ਮਾਡਲ 3 ਸਪੀਡ ਵਾਲਾ ਟਰੈਕਟਰ। ਬਹੁਤ ਬਹੁਤ ਮੁਬਾਰਕਾਂ ਬਾਈ ਸਾਡੇ ਬੰਨਿਓ। ਤੇ ਤੁਹਾਨੂੰ ਦਿਖਾਉਣੇ ਆ ਟਰੈਕਟਰ। ਬਸ ਠੀਕ ਹੈ, ਓਕੇ। ਤੇ ਫੋਟੋ ਕਰਨੀ ਹੈ ਬੰਦਰਾ, ਫੋਟੋ ਕਰ ਦਿੰਦੇ ਤੁਹਾਡੇ ਫੋਨ 'ਚ। ਕਰਨੀ ਹੈ ਫੋਟੋ? ਤੇਰਾ ਹੈਗਾ ਫੋਨ ਤੁਹਾਡੇ ਕੋਲ ਵੱਡਾ ਹੈ? ਕਰ ਦੇ ਬੰਦਰਾ ਫੋਟੋ। ਆਹ ਟਰੈਕਟਰ ਇਹਨਾਂ ਨੂੰ ਦਿੱਤਾ ਬਾਈ ਵਰਗਿਆਂ ਨੂੰ, swaraj855। ਹੋਰ ਵੀ ਆਪਣੇ ਕੋਲੇ ਟਰੈਕਟਰ ਲਾਉਣ ਮੇਲਾ ਲੱਗਿਆ ਹੋਇਆ ਵੀਰੋ, ਬਹੁਤ ਗਿਣਤੀ 'ਚ ਆਪਣੇ ਕੋਲੇ ਟਰੈਕਟਰ ਖੜੇ ਨੇ। 3630 ਲੈਣੇ ਨੇ, ਸਵਰਾਜ ਲੈਣੇ ਨੇ, ਕੋਈ ਵੀ ਟਰੈਕਟਰ ਖਰੀਦਣੇ ਨੇ ਤਾਂ ਤੁਸੀਂ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ ਤੋਂ ਆ ਕੇ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ। ਬਹੁਤ ਗਿਣਤੀ 'ਚ ਆਪਣੇ ਕੋਲੇ ਟਰੈਕਟਰ ਆਏ ਖੜੇ ਨੇ। ਕੋਈ ਵੀ ਟਰੈਕਟਰ ਖਰੀਦਣਾਗਾ ਤੁਸੀਂ ਆਸਾਨ ਜਿਹੀਆਂ ਕਿਸ਼ਤਾਂ ਤੇ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਜਿਵੇਂ ਅੱਜ ਆ ਬਹੁਤ ਨਵਾਂ ਟਰੈਕਟਰ ਬਾਈ ਵਰਗਿਆਂ ਨੂੰ ਦਿੱਤਾ ਗਾ, 2022 ਮਾਡਲ swaraj855 3 speed, 3 speed ਵਾਲਾ ਟਰੈਕਟਰ ਆ ਵੀਰੋ। ਤੁਸੀਂ ਸੰਪਰਕ ਕਰ ਲਓ 92026404, ਇਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ।